ਪੰਜਾਬ ਦੇ ਚਾਰ ਕੈਬਨਿਟ ਮੰਤਰੀਆਂ ਅਤੇ ਇੱਕ O S D ਨੂੰ ਹਟਾਉਣ ਤੋਂ ਬਾਅਦ ਹੁਣ ਸੀਐਮ ਦੇ ਬਹੁਤ ਕਰੀਬੀ ਤੇ ਉਹਨਾਂ ਦੀ ਕੋਰ ਟੀਮ ਦੇ ਮੈਂਬਰ ਵਜੋਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਇੱਕ ਸ਼ਖਸ ਨੂੰ ਵੀ ਹਟਾ ਦਿੱਤਾ ਗਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ, ਕਿਉਂਕਿ ਉਹ ਡਾਇਰੈਕਟਰ ਕਮਿਊਨੀਕੇਸ਼ਨ ਦੇ ਅਹੁਦੇ ਉੱਤੇ ਬਿਰਾਜਮਾਨ ਸਨ ਤੇ ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਇਹ ਹੁਕਮ ਦਿੱਲੀ ਤੋਂ ਆਉਣ ਦੀ ਚਰਚਾ ਹੋ ਰਹੀ ਹੈ। ਇੱਥੋਂ ਤੱਕ ਵੀ ਚਰਚਾ ਕਿ ਉਹਨਾਂ ਨੂੰ ਸੀਐਮ ਦੀ ਰਿਹਾਇਸ਼ ਤੇ ਵੀ ਐਂਟਰੀ ਤੋਂ ਰੋਕ ਦਿੱਤਾ ਗਿਆ। ਸਭ ਤੋਂ ਵੱਡੀ ਖਬਰ ਇਸ ਵੇਲੇ ਦੀ ਜੋ ਚਰਚਾ ਦਾ ਵਿਸ਼ਾ ਬਣੀ ਹੋਈ ਆ। ਤਾਂ ਪੰਜਾਬੀ ਅਖਬਾਰ ਅਜੀਤ ਨੇ ਖਬਰ ਦੇ ਵਿੱਚ ਦੱਸਿਆ ਕਿ ਸੀਐਮ ਦੇ ਡਾਇਰੈਕਟਰ ਕਮਿਊਨੀਕੇਸ਼ਨ ਵਜੋਂ ਤੈਨਾਤ navneet singh wadhwa, ਉਹਨਾਂ ਦੀਆਂ ਸੇਵਾਵਾਂ ਨੂੰ ਤੁਰੰਤ ਖਤਮ ਕਰ ਦਿੱਤਾ ਗਿਆ ਤੇ ਇੱਥੋਂ ਤੱਕ ਕਿ ਉਹਨਾਂ ਦੇ ਬਹੁਤ ਨਜ਼ਦੀਕੀ ਸਨ ਸੀਐਮ ਸਾਹਿਬ ਦੇ ਤੇ ਉਹਨਾਂ ਦੀ ਕੋਰ ਟੀਮ ਦੇ ਮੈਂਬਰ ਵੀ ਸੀ। ਰਾਜ ਸਰਕਾਰ ਵੱਲੋਂ ਉਹਨਾਂ ਨੂੰ ਪਨ ਮੀਡੀਆ ਵਿੱਚ ਨਿਯੁਕਤ ਕੀਤਾ ਹੋਇਆ ਸੀ ਤੇ ਮੁੱਖ ਮੰਤਰੀ ਦੇ ਜਿੰਨੇ ਵੀ ਮੀਟਿੰਗਾਂ ਤੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਤਾਂ ਸਾਰਿਆਂ ਦੀ ਉਹਨਾਂ ਨੂੰ ਜਾਣਕਾਰੀ ਹੁੰਦੀ ਸੀ ਤੇ ਹਰੇਕ ਪ੍ਰੋਗਰਾਮ ਦੇ ਵਿੱਚ ਉਹ ਸ਼ਾਮਲ ਹੁੰਦੇ ਸੀ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਹੁਕਮ ਦਿੱਲੀ ਤੋਂ ਆਉਣ ਦੀ ਚਰਚਾ ਬਣੀ ਹੋਈ ਆ। ਸਵੇਰ ਤੋਂ, ਭਾਵ ਕਿ ਕੱਲ੍ਹ ਸਵੇਰ ਤੋਂ ਹੀ ਇਹ ਚਰਚਾ ਸ਼ੁਰੂ ਹੋ ਗਈ ਸੀ। ਜਿਵੇਂ ਹੀ ਮੀਟਿੰਗਾਂ ਦੇ ਲਈ ਸੀਐਮ ਦੀ ਰਿਹਾਇਸ਼ ਦੇ ਉੱਤੇ ਉਹ ਪੁੱਜਦੇ ਨੇ ਤਾਂ ਉਹਨਾਂ ਨੂੰ ਅੰਦਰ ਐਂਟਰੀ ਨਹੀਂ ਮਿਲਦੀ। ਇੱਥੋਂ ਤੱਕ ਕਿ ਉਹਨਾਂ ਦੀ ਗੱਡੀ ਹੈ ਸਰਕਾਰੀ, ਉਹ ਵੀ ਵਾਪਸ ਲੈ ਲਈ ਗਈ ਆ। ਇੱਥੋਂ ਤੱਕ ਵੀ ਖਬਰਾਂ ਨੇ ਕਿ ਅਲਾਟ ਸਰਕਾਰੀ ਕੋਠੀ ਵੀ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਹਾਲਾਂਕਿ ਸਰਕਾਰੀ ਤੌਰ ਦੇ ਉੱਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਕੋਈ ਕਾਰਨ ਨਹੀਂ ਦੱਸਿਆ ਗਿਆ। ਚਰਚਾ ਇਹ ਵੀ ਹੈ ਕਿ ਮੁੱਖ ਮੰਤਰੀ ਨਾਲ ਜ਼ਿਆਦਾ ਨੇੜਤਾ ਤੇ ਇਹਨਾਂ ਉੱਪਰ ਲੱਗ ਰਹੇ ਕੁਝ ਦੋਸ਼ ਕਾਰਵਾਈ ਦਾ ਕਾਰਨ ਹੋ ਸਕਦੇ ਆ, ਜਿਸ ਕਰਕੇ ਇਹਨਾਂ ਨੂੰ ਹਟਾਇਆ ਗਿਆ, ਪਰ ਅਧਿਕਾਰਤ ਤੌਰ ਦੇ ਉੱਤੇ ਇਸ ਦੀ ਕੋਈ ਪੁਸ਼ਟੀ ਨਹੀਂ। ਅੱਜ ਪੰਜਾਬ ਸਿਵਲ ਸੈਕਟਰੀਏਟ ਵਿੱਚ ਹਾਈ ਕਮਾਂਡ ਪੱਧਰ ਤੇ ਹੋਈ ਇਸ ਕਾਰਵਾਈ ਦੀ ਕਾਫੀ ਚਰਚਾ ਰਹੀ। ਚਰਚਾ ਵਿੱਚ ਇਹ ਵੀ ਦੱਸਦੇ ਆ ਕਿ ਆਉਣ ਵਾਲੇ ਦਿਨਾਂ ਦੌਰਾਨ ਮੀਡੀਆ ਲਈ ਮਗਰਲੇ ਸਮੇਂ ਦੌਰਾਨ ਉਸਾਰੇ ਗਏ ਤੰਤਰ ਤੇ ਕੁਝ ਹੋਰ ਮਹਾਰਥੀਆਂ ਤੇ ਵੀ ਕਾਰਵਾਈ ਹੋ ਸਕਦੀ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਰਾਜ ਸਰਕਾਰ ਤੋਂ ਪੰਜਾਬ ਤੋਂ ਬਾਹਰ ਦੂਰ ਦੁਰਾਡੇ ਦੇ ਸੂਬਿਆਂ ਦੇ ਵਿੱਚ ਜੋ ਇਸ਼ਤਿਹਾਰਬਾਜ਼ੀ ਤੇ ਜੋ ਮਸ਼ਹੂਰੀਆਂ ਕੀਤੀਆਂ ਗਈਆਂ, ਉਹਨਾਂ ਦੇ ਖਰਚਿਆਂ ਦੇ ਵੇਰਵੇ ਦੇ ਅੰਕੜੇ ਮੰਗੇ ਗਏ ਆ, ਜਿਸ ਕਰਕੇ ਸਰਕਾਰ ਕਾਫੀ ਪਰੇਸ਼ਾਨ ਹੈ, ਕਿਉਂਕਿ ਸਰਕਾਰ ਵੱਲੋਂ ਇਹਨਾਂ ਸੂਬਿਆਂ ਵਿੱਚ ਜੋ ਇਸ਼ਤਿਹਾਰਾਂ ਦੀਆਂ ਲੋੜਾਂ ਨੂੰ ਠੀਕ ਠਹਿਰਾਉਣ ਦਾ ਮੁੱਦਾ ਉਹ ਮੁਸ਼ਕਲ ਬਣਦਾ ਜਾ ਰਿਹਾ। ਤਾਂ ਇਸ ਕਰਕੇ ਇਹ ਕਾਰਵਾਈ ਹੋ ਸਕਦੀ ਹੈ ਜਾਂ ਇਸ ਨੂੰ ਵੀ ਇਸ ਕਾਰਵਾਈ ਦੇ ਨਾਲ ਜੋੜਿਆ ਜਾ ਸਕਦਾ। ਤਾਂ ਹੁਣ ਇੱਥੇ ਅਧਿਕਾਰਤ ਤੌਰ ਦੇ ਉੱਤੇ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ, ਨਾ ਹੀ ਸੀਐਮ ਹਾਊਸ ਵੱਲੋਂ ਕੋਈ ਜਾਣਕਾਰੀ ਆਈ ਹੈ ਤੇ ਨਾ ਹੀ navneet wadhwa ਵੱਲੋਂ ਕੋਈ ਇਸ ਮੁਤਾਬਕ ਕੋਈ ਟਿੱਪਣੀ ਜਾਂ ਕੋਈ ਪੱਖ ਹਾਲੇ ਤੱਕ ਦੇਖਣ ਨੂੰ ਮਿਲਿਆ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਕੀ ਬੋਲਦੀਆਂ ਨੇ ਤੇ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਇਸ ਨੂੰ ਲੈ ਕੇ ਕੀ ਟਿੱਪਣੀ ਕਰਦੇ ਆ। ਤਾਂ ਹੁਣ ਇਸ ਹੁਕਮਾਂ ਤੋਂ ਬਾਅਦ ਹੁਣ ਅੱਗੇ ਉਹਨਾਂ ਦੀ ਥਾਂ ਉੱਤੇ ਕੌਣ ਆਉਂਦਾ, ਕਿਸ ਦੀ ਨਿਯੁਕਤੀ ਹੁੰਦੀ ਆ, ਤਾਂ ਇਹ ਵੀ ਬੜਾ ਦੇਖਣ ਵਾਲੀ ਇੰਟਰਸਟਿੰਗ ਗੱਲ ਰਹੇਗੀ। ਪਰ ਫਿਲਹਾਲ ਇਹ ਖਬਰ ਚਰਚਾ ਦਾ ਵਿਸ਼ਾ ਬਣਨ ਵਾਲੀ ਹੈ ਕਿ ਕੀ ਕਾਰਨ ਆ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਨਾਲ ਪਬਲਿਸਿਟੀ ਲਈ ਜੋ ਵੱਡੀਆਂ ਰਕਮਾਂ ਦਿੱਤੀਆਂ ਗਈਆਂ, ਉਹਨਾਂ ਦੀ ਭਰਪਾਈ ਕਿਵੇਂ ਹੁੰਦੀ ਹੈ, ਉਹਨਾਂ ਨੂੰ ਸਰਕਾਰ ਕਿਵੇਂ ਤੇ ਕਿਸ ਤਰ੍ਹਾਂ ਦੇ ਨਾਲ ਸਹੀ ਠਹਿਰਾਉਂਦੀ।